ਨਾ ਤੂੰ ਸਾਰੀ ਸਫਾਈ ਕਰ ਲਈ, ਵਿਹੜਾ ਵੀ ਧੋ ਲਿਆ, ਮੇਰਾ ਕਮਰਾ ਨਹੀਂ ਤੈਨੂੰ ਦੱਸਿਆ? ਇੰਨਾ ਇੰਨਾ ਮਿੱਟ ਚੜਿਆ ਪਿਆ ਉੱਥੇ। ਹੋਰ ਕਮਰੇ 'ਚ ਕਿਸੇ ਪਾਸੇ ਲੀਰ ਤਾਂ ਕੀ ਮਾਰਨੀ ਆ, ਚਾਦਰ ਝਾੜੀ ਨੂੰ ਵੀ 15 ਦਿਨ ਹੋ ਗਏ। ਜੇ ਤੇਰੇ ਪੇਕਿਆਂ ਨੂੰ ਮੈਂ ਸੱਦ ਕੇ ਲਾਂਭਾ ਦਊਂਗੀ, ਫੇਰ ਤੂੰ ਉੱਬੜ ਉੱਬੜ ਪਵੇਂਗੀ। ਜਾਂ ਹੁਣ ਖੜੀ ਕੀ ਕਰਦੀ ਆ, ਰੋਟੀ ਦੀ ਬੁਰਕੀ ਲਿਆ ਦੇ ਮੈਨੂੰ।
ਮੰਮੀ, ਰੋਟੀ ਤਾਂ ਅਸੀਂ ਬਣਾ ਕੇ ਖਾ ਵੀ ਲਈ, ਬੱਚੇ ਵੀ ਚਲੇ ਗਏ ਸਕੂਲ ਲੈ ਕੇ, ਇਹਨਾਂ ਨੂੰ ਵੀ ਲੰਚ ਪੈਕ ਕਰ ਦਿੱਤਾ।
ਫਿਰ ਮੈਂ?
ਤੁਹਾਡੀ ਰੋਟੀ ਤਾਂ ਮੈਂ ਬਣਾਈ ਹੋਈ ਨਹੀਂ।
ਤੇਰੇ ਦਿਮਾਗ 'ਚ ਕਿਤੇ ਤੂੜੀ ਤਾਂ ਨਹੀਂ ਭਰੀ ਹੋਈ? ਮੈਂ ਘਰ ਦਾ ਮੈਂਬਰ ਨਹੀਂ? ਮੇਰੀ ਰੋਟੀ ਨਹੀਂ ਸੀ ਬਣਾਉਣੀ?
ਤੁਹਾਡੀ ਰੋਟੀ ਦਾ ਮੈਂ ਠੇਕਾ ਥੋੜੀ ਲਿਆ ਹੋਇਆ ਮੰਮੀ। ਮੇਰੀ ਜ਼ਿੰਮੇਵਾਰੀ ਤਾਂ ਸਿਰਫ ਮੇਰੇ ਬੱਚਿਆਂ ਤੱਕ ਤੇ ਇਹਨਾਂ ਤੱਕ ਆ, ਉਹ ਮੈਂ ਪੂਰੀ ਕਰੀ ਜਾਨੀ ਆ। ਇਹਨਾਂ ਨੂੰ ਮੈਂ ਟਾਈਮ ਸਿਰ ਰੋਟੀ ਦੇ ਦਿੰਨੀ ਆ, ਤੁਹਾਡੇ ਮੈਂ ਰੋਟੀ ਪਕਾ ਕੇ ਕੀ ਲੈਣਾ? ਤੁਸੀਂ ਐਂ ਕਰੋ, ਉੱਠੋ, ਆਪਦੀ ਰੋਟੀ ਪਕਾਓ ਤੇ ਨਾਲੇ ਖਾਓ।
ਇਹਨੂੰ ਕੀ ਹੋ ਗਿਆ? ਇਹਦੀ ਮਾਂ ਨੇ ਸਿਖਾਤੀ ਹੋਣੀ ਆ ਜ਼ਰੂਰ, ਇਹਦੀ ਮਾਂ ਹੀ ਕੋਈ ਇਹਨੂੰ ਉਲਟੀ ਭਿੱਤੀ ਪੜਾ ਕੇ ਗਈ ਆ। ਅੱਜ ਕੱਲ ਨੋਹਾਂ ਦੀਆਂ ਮਾਵਾਂ ਦਾ ਵੀ ਸਰਿਆ ਹੀ ਪਿਆ, ਘਰ ਪੱਟ ਕੇ ਹੀ ਸਾਹ ਲੈਂਦੀਆਂ ਨੇ ਧੀਆਂ ਦਾ। ਪਹਿਲਾਂ ਵਾਲਾ ਜ਼ਮਾਨਾ ਕਿੱਥੇ ਰਹਿ ਗਿਆ? ਕੋਈ ਚਿੱਠੀ ਪੱਤਰ ਆਉਂਦਾ ਸੀ, ਪਾਉਂਦੇ ਸੀ, ਤਾਂ ਕਿਸੇ ਗੱਲ ਦਾ ਪਤਾ ਲੱਗਦਾ ਸੀ। ਹੁਣ ਤਾਂ ਫੋਨਾਂ ਨੇ ਤਾਂ ਘਰ ਘਰ ਪਿੱਟਣੇ ਪਾਏ ਹੋਏ ਨੇ। ਗੱਲ ਬਾਅਦ ਚ ਹੁੰਦੀ ਆ, ਪਹਿਲਾਂ ਪੇਕਿਆਂ ਨੂੰ ਪਤਾ ਲੱਗ ਜਾਂਦਾ ਹਰੇਕ ਗੱਲ ਦਾ, ਫੋਨ ਕਰਕੇ ਦੱਸ ਦਿੰਦੀਆਂ, ਜਦੇ ਸਕਿੰਟਾਂ 'ਚ ਜਗ੍ਹਾ ਜਗ੍ਹਾ ਖਿਲਾਰੇ ਪਾ ਦਿੰਦੀਆਂ ਨੇ। ਨੀ ਗੱਲ ਸੁਣ, ਆ ਕੀ?
ਤੁਹਾਡਾ ਸੂਟ ਤੇ ਸ਼ਾਲ ਆ।
ਉਹ ਤਾਂ ਮੈਨੂੰ ਵੀ ਦੀਂਦਾ ਆ ਵੀ ਸੂਟ ਤੇ ਸ਼ਾਲ ਆ, ਪਰ ਇਹ ਇੱਥੇ ਕਿਉਂ ਰੱਖਤਾ?
ਇਹ ਤੁਸੀਂ ਆਪੇ ਧੋ ਲਿਓ, ਮੈਂ ਹੁਣ ਆਪਦੇ ਕੱਪੜੇ ਧੋਣ ਲੱਗੀ ਆ।
ਹੈ, ਮੈਂ ਤਾਂ ਹੈਰਾਨ ਆ ਤੇਰੇ ਤੇ।
ਹੈਰਾਨੀ ਵਾਲੀ ਭਲਾ ਕਿਹੜੀ ਗੱਲ ਆ? ਆਪਦੇ ਕੱਪੜੇ ਤਾਂ ਤੁਸੀਂ ਆਪ ਹੀ ਧੋਣੇ ਆ, ਹੁਣ ਮੈਂ ਸਾਰੇ ਟੱਬਰ ਦੇ ਥੋੜੀ ਕੱਪੜੇ ਧੋਈ ਜਾਊਂਗੀ। ਮੈਂ ਵੀ ਰੱਬ ਦਾ ਜੀ ਆ, ਮੈਨੂੰ ਵੀ ਤਾਂ ਆਰਾਮ ਚਾਹੀਦਾ। ਹੁਣ ਸਾਰੀ ਉਮਰ ਤਾਂ ਮੈਂ ਸੱਸ ਦੀ ਨੌਕਰਾਣੀ ਬਣ ਕੇ ਕੱਟਣੋਂ ਰਹੀ।
ਕੋਈ ਨਾ, ਮਾਰ ਲਾ ਜਿੰਨੇ ਤੂੰ ਪਰ ਮਾਰਨੇ ਆ, ਧੋਂਦੀ ਮੈਂ ਵੀ ਨਹੀਂ। ਆ ਲੈਣ ਦੇ ਅੱਜ ਮੇਰੇ ਪੁੱਤ ਨੂੰ, ਦੇਖ ਸਹੀ ਇਹਦਾ ਬਣਦਾ ਕੀ ਆ। ਜੇ ਹੱਡਾਂ ਨੂੰ ਸੇਕ ਨਾ ਲਵਾਇਆ ਤਾਂ ਮੈਨੂੰ ਵੀ ਮਾਂ ਦੀ ਧੀ ਕਿਹਨੇ ਕਹਿਣਾ।
ਬੇਬੇ, ਆ ਕੀ?
ਮੈਨੂੰ ਕੀ ਪੁੱਛਣਾ, ਉਹਨੂੰ ਪੁੱਛ ਬਹੁਤੀ ਸਿਆਣੀ ਨੂੰ, ਜਿਹੜੀ ਕਹਿੰਦੀ ਆ ਮੈਂ ਕੁਛ ਵੀ ਨਹੀਂ ਕਰਕੇ ਦੇਣਾ। ਆ ਦੇਖ ਲੈ ਕੱਪੜੇ ਮੇਰੇ ਮੂਹਰੇ ਸਿੰਕ, ਕੀ ਮੈਂ ਇਸੇ ਕਰਕੇ ਤੈਨੂੰ ਵਿਆਹਿਆ ਸੀ ਵੀ ਮੇਰੀ ਰੋਟੀ ਨਾ ਪੱਕੀ ਮੇਰੇ ਕੱਪੜੇ ਨਾ ਧੋਤੇ ਮਿਲਣ? ਹੋਰ ਤਾਂ ਹੋਰ, ਆਈ ਤਾਂ ਸਵੇਰ ਦੀ ਰੋਟੀ ਵੀ ਨਹੀਂ ਨਸੀਬ ਹੋਈ ਮੈਨੂੰ।
ਲੈ, ਇਹ ਚ ਫਿਕਰ ਵਾਲੀ ਕਿਹੜੀ ਗੱਲ ਹੈ ਭਲਾ ਬੇਬੇ? ਉਹ ਰੋਟੀਆਂ ਹੀ ਸੀ, ਆਪਦਾ ਆਰਾਮ ਨਾਲ ਚਾਰ ਲਾਉਂਦੀ, ਖਾਂਦੀ, ਆਰਾਮ ਨਾਲ ਐਸ਼ ਕਰਦੀ, ਨਾਲੇ ਜਿਹੜੀ ਚੀਜ਼ ਦਾ ਦਿਲ ਕਰਦਾ ਸੀ ਉਹ ਤੂੰ ਬਣਾ ਕੇ ਖਾ ਲੈਂਦੀ। ਤੂੰ ਇਹਦੇ ਵੱਲ ਝਾਕੀਏ ਕਿਉਂ ਤੂੰ?
ਆਹ ਕੀ ਗੱਲ ਕਰਤੀ ਤੂੰ ਪੁੱਤ? ਮੈਨੂੰ ਤਾਂ ਤੇਰੇ ਤੇ ਇਹ ਉਮੀਦ ਨਹੀਂ ਸੀ।
ਉਹ ਤੈਨੂੰ ਮਾੜਾ ਤਾਂ ਮੈਂ ਕੁਛ ਵੀ ਨਹੀਂ ਕਿਹਾ, ਤੈਨੂੰ ਇਹੀ ਕਿਹਾ ਵੀ ਉੱਠ, ਰੋਟੀ ਪਕਾ ਤੇ ਖਾ, ਕੰਮ ਨਿਬੇੜ।
ਮੈਂ ਤੈਨੂੰ ਇਉਂ ਕਹਿੰਨੀ ਆ ਵੀ ਤੈਨੂੰ ਵਿਆਹ ਕਾਹਦੀ ਖਾਤਰ ਸੀ? ਵੀ ਨੋ ਆਊਗੀ, ਰੋਟੀ ਪੱਕੀ ਮਿਲੂਗੀ, ਕਮਰਾ ਸਾਫ਼ ਮਿਲੂਗਾ, ਕੱਪੜੇ ਧੋਤੇ ਮਿਲਣਗੇ। ਇੱਥੇ ਤਾਂ ਕੁਛ ਵੀ ਨਹੀਂ।
ਨਾ ਤੂੰ ਮੈਨੂੰ ਵਿਆਹ ਕੇ ਨੂੰਹ ਲਿਆਉਣੀ ਸੀ ਜਾਂ ਘਰ ਦੀ ਨੌਕਰਾਣੀ?
ਘਰ ਦਾ ਕੰਮ ਕਰਕੇ ਕਿਤੇ ਨੌਕਰਾਣੀਆਂ ਬਣ ਜਾਂਦੀਆਂ ਨੇ? ਅਸੀਂ ਕੰਮ ਨਹੀਂ ਸੀ ਕਰਦੇ? ਸਵੇਰੇ ਉੱਠ ਕੇ ਗੋਹੇ ਕੂੜੇ ਵੀ ਸੜਦੇ ਸੀ, ਮੱਝਾਂ ਧਾਰਾਂ ਵੀ ਚੋਂਦੇ ਸੀ। ਹੁਣ ਤਾਂ ਕੰਮ ਕੀ ਹੈ? ਇੱਕ ਸੱਸ ਨੂੰ ਰੋਟੀ ਪਾਣੀ ਆ ਨਾ ਜਾਂ ਸਫਾਈ ਆ।
ਉਹ ਤੁਹਾਡਾ ਟਾਈਮ ਹੋਰ ਸੀ, ਤੁਸੀਂ ਕਰ ਲੈਂਦੇ ਸੀ ਵਧੀਆ, ਪਰ ਹੁਣ ਇਹਦੇ ਤੋਂ ਨਹੀਂ ਕੰਮ ਹੋਣਾ। ਤੂੰ ਚੁੱਪ ਕਰਕੇ ਨਾ ਆਪਦੇ ਮਨ ਨੂੰ ਸਮਝਾ ਕੇ ਰੱਖ, ਰੋਟੀ ਆਪਦੀ ਆਪੇ ਪਕਾ ਖਾ। ਕੱਪੜੇ ਕਿੰਨੇ ਕੁ ਹੁੰਦੇ ਆ ਕਿਤੇ? ਚਾਰ ਕੱਪੜੇ ਨਹੀਂ ਹੁੰਦੇ, ਧੋ ਕੇ ਪਰਾਂ ਮਾਰ। ਕਮਰਾ ਤੇਰਾ 10 ਬਾਈ 12 ਫੁੱਟ ਦਾ ਹੈਗਾ, ਛੋਟਾ ਭੋਰਾ ਪਰ, ਤੇ ਤੋ ਝਾੜੂ ਪੋਚਾ ਨਹੀਂ ਲੱਗਦਾ? ਦੱਸ, ਮੈਂ ਤਾਂ ਹੈਰਾਨ ਆ ਮੈਂ, ਤੂੰ ਤਾਂ ਜਾਣ ਬੁੱਝ ਕੇ ਘਰ 'ਚ ਕਲੇਸ਼ ਪਾਉਣਾ ਚਾਹੁੰਦੀ ਆ।
ਹਾਏ ਹਾਏ, ਤੈਨੂੰ ਜੰਮਣ ਵਾਲੀ ਕੁਛ ਨਹੀਂ ਲੱਗਦੀ ਜਿਹਨੇ ਐਡਾ ਪਾਲ ਕੇ ਕੀਤਾ, ਤੇ ਹੁਣ ਉਹਦੀ ਸਾਈਡ ਲੈਣ ਲੱਗ ਗਿਆ। ਤੂੰ ਸਹੀ ਗੱਲ ਵੀ ਨਹੀਂ ਕਰਦਾ ਵੀ ਉਹਨੂੰ ਕੱਪੜੇ ਧੋਣੇ ਚਾਹੀਦੇ ਆ, ਰੋਟੀ ਬਣਾਉਣੀ ਚਾਹੀਦੀ ਆ।
ਤੈਨੂੰ ਹੁਣ ਆਪਦੀਆਂ ਸਾਰੀਆਂ ਗੱਲਾਂ ਸਹੀ ਲੱਗੀ ਜਾਂਦੀਆਂ ਨੇ ਤੇ ਅਸੀਂ ਤੈਨੂੰ ਬੁਰੇ ਲੱਗੀ ਜਾਂਦੇ ਆ।
ਨਾ ਹੁਣ ਬੁੜੀ ਹੋਈ ਤੋਂ ਇਸ ਉਮਰੇ ਤੇ ਮੈਂ ਤੋਂ ਆਹ ਕੰਮ ਕਰਾਵੇਂਗਾ?
ਬੇਬੇ, ਇਹ ਤਾਂ ਤੈਨੂੰ ਕਰਨਾ ਹੀ ਪੈਣਾ। ਨਾਲੇ ਇੱਕ ਗੱਲ ਦੱਸ ਵੀ ਜਿਹੜਾ ਤੂੰ ਬੁੜੀ ਹੋ ਗਈ ਤੇ ਤੋਂ ਹੁੰਦਾ ਨਹੀਂ, ਤੇ ਗੁੱਡੀ ਉਧਰੋਂ ਭੈਣ ਦੇ ਜਿਹੜੇ ਸੱਸ ਸਹੁਰੇ ਉਹ ਜਵਾਨ ਜਾਂ ਮਟਿਆਰ ਨੇ ਵੀ ਉਹਨਾਂ ਤੋਂ ਹੋ ਜਾਂਦਾ, ਉਹਨਾਂ ਨੂੰ ਤਾਂ ਕੀ ਮੱਤਾ ਦੇਣ ਲੱਗੀ ਸੀ ਤੂੰ ਗੁੱਡੀ ਨੂੰ ਤਾਂ ਅੱਜ ਸਵੇਰੇ।
ਨਾ ਤੂੰ ਸਾਰੇ ਟੱਬਰ ਦਾ ਠੇਕਾ ਲਿਆ? 12 ਵਜੇ ਤੋਂ ਇੱਥੇ ਆ ਕੇ ਵੜਦੀ ਆ, ਸ਼ਾਮ ਨੂੰ ਫੇਰ ਤੂੰ ਭੱਜੂ ਭੱਜੂ ਕਰਦੀ ਆ।
ਦੁਪਹਿਰਾ ਤਾਂ ਮੰਮੀ ਹੋਣਾ ਹੀ ਹੁੰਦਾ ਆ। ਪਹਿਲਾਂ ਭੱਜ ਨੱਠ ਕਰਕੇ ਮੈਂ ਨਿਆਣਿਆਂ ਨੂੰ ਸਕੂਲ ਤੋਰਦੀ ਆ, ਫਿਰ ਇਹਨਾਂ ਨੂੰ ਫੈਕਟਰੀ ਲਈ ਨਾਲ ਨੂੰ ਲੰਚ ਪੈਕ ਕਰਦੀ ਆ, ਫਿਰ ਉੱਤੋਂ ਸੱਸ ਸਹੁਰੇ ਦੀਆਂ ਰੋਟੀਆਂ ਵੀ ਥੱਪੋ। ਇੱਕ ਕੰਮ ਮੁੱਕਦਾ ਨਹੀਂ ਤੇ ਦੂਜਾ ਨਾਲੋਂ ਨਾਲ ਤਿਆਰ। ਕਦੇ ਕੱਪੜੇ ਧੋ ਲੋ, ਸਫਾਈਆਂ ਕਰ ਲੋ, ਓਨੇ ਸਾਡੇ ਕੱਪੜੇ ਨਹੀਂ ਹੁੰਦੇ ਜਿੰਨੇ ਆ ਬੁੜਾ ਬੁੜੀ ਦੇ ਕੱਪੜੇ ਲਾ ਕੇ ਸਿੱਟੇ ਹੁੰਦੇ ਨੇ। ਇੱਕ ਇਹਨਾਂ ਦੇ ਰਿਸ਼ਤੇਦਾਰ ਨਹੀਂ ਮੁੱਕਦੇ, ਚਾਹ ਦਾ ਪਤੀਲਾ ਉੱਤੇ ਧਰਿਆ ਹੀ ਰਹਿੰਦਾ ਤੇ ਰੋਟੀ ਵੀ ਨਾਲੋਂ ਨਾਲ ਤੱਤੀ ਤੱਤੀ ਖਾਣੀ, ਠੰਡੀਆਂ ਉਹਨਾਂ ਦੇ ਲੰਘਦੀਆਂ ਹੀ ਨਹੀਂ, ਆਖੇ ਸਾਡੇ ਤੋਂ ਚੱਬ ਨਹੀਂ ਹੁੰਦੀਆਂ।
ਇਹ ਤਾਂ ਤੇਰੀ ਸੱਸ ਨੂੰ ਆਪੇ ਹੀ ਸੋਚਣਾ ਚਾਹੀਦਾ ਬਈ ਸਾਰਾ ਕੰਮ ਹੁਣ ਤੇਰੇ ਸਿਰ ਤੇ ਸਿੜਦੀ ਜਾਓ ਕਿ ਆਪਣਾ ਆਪ ਵੀ ਨਹੀਂ ਕਰ ਸਕਦੀ? ਆਪਦੇ ਕੱਪੜੇ ਧੋਵੇ, ਆਪਦੇ ਭਾਂਡੇ ਮਾਂਜੇ, ਤੂੰ ਨਾ ਕੁਛ ਕਰਿਆ ਕਰ, ਆਪੇ ਆਪਦੀ ਰੋਟੀ ਪਕਾ ਕੇ ਖਾਇਆ ਕਰੂਗੀ।
ਤਾਂ ਧੀਏ ਤੈਨੂੰ ਚੈਨ ਆਉਣਾ, ਨਹੀਂ ਤਾਂ ਇਹਨਾਂ ਨੇ ਤੈਨੂੰ ਕੰਮ ਤੇ ਹੀ ਟੰਗੀ ਰੱਖਣਾ।
ਐਂ ਕਰਨ ਨੂੰ ਤਾਂ ਕੀ ਆ ਮੰਮੀ, ਪਰ ਐ ਸੱਸ ਨਾਲ ਕਰਨਾ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਆਇਆ ਗਿਆ ਕੀ ਕਹੂਗਾ? ਐਵੇਂ ਉਹਨੂੰ ਜ਼ਰੂਰੀ ਔਖੀ ਕਰਨਾ ਆ।
ਤੂੰ ਨਾ ਆਏ ਕਰ, ਅੱਗੋਂ ਪਿੱਛੋਂ ਡੰਝ ਲਾ ਲਿਆ ਕਰ। ਜਦ ਕੋਈ ਆਉਂਦਾ ਹੁੰਦਾ, ਉਹਦੇ ਮੂੰਹ ਤੇ ਵਿਚਾਰੀ ਜੀ ਬਣ ਕੇ ਮੰਮੀ ਜੀ ਮੰਮੀ ਜੀ ਅੱਗੇ ਪਿੱਛੇ ਮੰਡਲਾਉਂਦੀ ਫਿਰਿਆ ਕਰ। ਤੈਨੂੰ ਵੀ ਅਕਲ ਨਹੀਂ ਆਉਂਦੀ ਸਮਝਾਏ ਬਿਨਾਂ। ਮੇਰੀ ਗੱਲ ਸੁਣ, ਮੈਂ ਤਾਂ ਫੇਰ ਸ਼ੂਗਰ ਦੀ ਖਾਧੀ ਪਈ ਆ, ਉਹ ਤਾਂ ਹੱਟੀ ਕੱਟੀ ਆ, ਚੰਗੀ ਭਲੀ ਆ, ਉਹਦਾ ਕੁਝ ਦੁਖਦਾ ਨਹੀਂ, ਹੱਥ ਪੈਰ ਤਾਂ ਉਹਦੇ ਚੱਲਦੇ ਨੇ। ਉਹ ਆਪਦਾ ਵੀ ਨਹੀਂ ਕਰ ਸਕਦੀ ਵੀ ਕੱਪੜੇ ਧੋ ਲੈ, ਚਾਰ ਰੋਟੀਆਂ ਪਕਾ ਲੈ, ਸਾਰਾ ਕਰ ਲਵੇ ਆਪਦਾ ਆਪਦਾ। ਐਂ ਤਾਂ ਮੇਰੀ ਫੁੱਲਾਂ ਵਰਗੀ ਧੀ ਰੁਲ ਜੂਗੀ। ਮੈਂ ਤਾਂ ਤੇਰੇ ਤੋਂ ਕਦੇ ਐਂ ਕਰਕੇ ਐਂ ਕੰਮ ਨਹੀਂ ਕਰਾਇਆ ਜਿੱਥੇ ਹੁਣ ਤੂੰ ਇੰਨਾ ਕੰਮ ਕਰਦੀ ਆ।
ਤੂੰ ਜੋ ਮਰਜ਼ੀ ਕਹਿ, ਨੌਹਾਂ ਦਾ ਸਹੁਰੇ ਘਰੇ ਕੰਮ ਕਰੇ ਬਿਨਾਂ ਸਰਦਾ ਨਹੀਂ।
ਕੰਮ ਤਾਂ ਸਾਰੇ ਹੀ ਕਰਦੇ ਨੇ, ਪਰ ਤੇਰੇ ਵਰਗੇ ਕਮਲੀਆਂ ਟੁੱਟ ਟੁੱਟ ਨਹੀਂ ਮਰਦੀਆਂ ਜਿਵੇਂ ਤੂੰ ਮਰਦੀ ਆਂ ਹਰ ਵਕਤ। ਮੇਰੀ ਗੱਲ ਪੱਕੀ ਹੋਈ ਚੁੰਨੀ ਦੇ ਲੜ ਬੰਨ ਲਾ, ਨਾ ਤਾਂ ਤੂੰ ਉਹਨਾਂ ਦੇ ਕੱਪੜੇ ਧੋਣੇ ਆ, ਨਾ ਤੂੰ ਉਹਨਾਂ ਦੀ ਰੋਟੀ ਬਣਾਉਣੀ ਆ, ਇੱਥੇ ਤੱਕ ਕਿ ਆਪਦੇ ਕਮਰੇ ਤੋਂ ਬਿਨਾਂ ਕਿਤੇ ਝਾੜੂ ਪੋਚਾ ਵੀ ਨਹੀਂ ਲਾਉਣਾ।
ਕਿਉਂ ਖੁੱਲ ਗਈਆਂ ਅੱਖਾਂ? ਓਏ ਨੋਹਾਂ ਤੋਂ ਵੀ ਤਾਂ ਆਪਾਂ ਸੇਵਾ ਕਰਾਉਣ ਦੇ ਤਾਂ ਹੀ ਹੱਕਦਾਰ ਹੋਵਾਂਗੇ ਜੇ ਆਪਦੀਆਂ ਧੀਆਂ ਨੂੰ ਵੀ ਮੱਤਾਂ ਦਵਾਂਗੇ ਕਿ ਉਹ ਆਪਦੇ ਸੱਸ ਸਹੁਰੇ ਦੀ ਸੇਵਾ ਕਰਨ। ਧੀ ਵਾਰੀ ਤਾਂ ਆਪਾਂ ਇਹੀ ਸੋਚਦੇ ਆਂ ਵੀ ਆਰਾਮ ਨਾਲ ਬਹਿ ਕੇ ਐਸ਼ ਕਰੇ, ਰਾਜ ਕਰੇ, ਤੇ ਨੂੰਹ ਸਾਰਾ ਦਿਨ ਕੰਮ ਤੇ ਲੱਗੀ ਰਵੇ। ਆ ਜਿਹੜੇ ਨਿੱਤ ਹਰੋਜ਼ ਬਿਰਧ ਆਸ਼ਰਮ ਜਿਹੜੇ ਧੜਾ ਧੜ ਖੁੱਲ ਰਹੇ ਨੇ ਨਾ, ਇਹ ਬੰਦ ਤਾਂ ਹੀ ਹੋਣਗੇ ਕਿ ਆਪਾਂ ਨੂੰਹ ਤੇ ਧੀ ਦੇ ਵਿਚਲਾ ਫਰਕ ਖਤਮ ਕਰ ਲਈਏ, ਤਾਂ ਨੂੰਹ ਵੀ ਆਪਦੇ ਸੱਸ ਸਹੁਰੇ ਦੀ ਸੇਵਾ ਕਰੂ ਤੇ ਧੀ ਵੀ, ਧੀ ਨੂੰ ਵੀ ਓਨਾ ਹੀ ਪਿਆਰ ਮਿਲੂ, ਨੂੰਹ ਨੂੰ ਵੀ ਮਿਲੂਗਾ, ਤੇ ਨੂੰਹ ਵੀ ਫਿਰ ਸੇਵਾ ਕਰਨ ਲੱਗੀ ਹਿਚਕਾਊਗੀ, ਪਿੱਛੇ ਨਹੀਂ ਹਟਦੀ।
ਜੇ ਹਾਲੇ ਵੀ ਮੰਮੀ ਤੁਹਾਨੂੰ ਸਮਝ ਆ ਜਾਵੇ ਨਾ ਤਾਂ ਬਹੁਤ ਚੰਗਾ। ਜੇ ਤੁਹਾਨੂੰ ਵੀ ਲੱਗਦਾ ਵੀ ਸਾਡੀ ਇਹ ਗੱਲ ਸਹੀ ਆ ਤਾਂ ਕਮੈਂਟਸ ਕਰਕੇ ਆਪਣੀ ਰਾਏ ਸਾਨੂੰ ਜ਼ਰੂਰ ਦਿਓ।